ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਮੈਂ ਸਰਬਜੀਤ ਕੌਰ ਢਿੱਲੋਂ ਤੇ ਅੱਜ ਆਪਾਂ ਸਵੇਰੇ ਸਵੇਰੇ ਕਰਦੇ ਹਾਂ ਬਲੌਗ ਦੀ ਸਟਾਰਟਿੰਗ, ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਆਪਾਂ ਬਾਹਲਾ ਕੁਛ ਨਹੀਂ ਦਿਖਾਉਂਦੇ ਹੈਗੇ ਕਿਉਂਕਿ ਪਤਾ ਨਹੀਂ ਮੇਰੇ ਵੀਡੀਓ ਡਾਊਨਲੋਡ ਨਹੀਂ ਹੁੰਦੀਆਂ ਹੈਗੀਆਂ, ਐਡਿਟ ਨਹੀਂ ਹੁੰਦੀਆਂ, ਕੋਈ ਨੁਕਸ ਪੈ ਗਿਆ। ਤੇ ਮੈਂ ਅੱਜ ਸਿੱਧੀ ਹੋਈ ਬਣਾ ਕੇ ਵੀਡੀਓ ਪਾਉਂਗੀ ਇਸ ਤਰ੍ਹਾਂ ਇੱਕ ਥੋੜੀ ਜੀ, ਤੇ ਸਰੂ ਜ਼ਰੂਰ ਸਾਰਿਆਂ ਨੇ ਦੇਖਣੀ ਵੀਡੀਓ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਪਤਾ ਨਹੀਂ ਜਿੱਥੇ ਐਡਿਟ ਕਰਦੀ ਮੈਂ ਵੀਡੀਓ ਨਾ, ਉੱਥੇ ਪ੍ਰੋਬਲਮ ਆ ਜਾਂਦੀ ਹੈਗੀ, ਇਸ ਕਰਕੇ ਕੋਈ ਵੀ ਵੀਡੀਓ ਐਡਿਟ ਨਹੀਂ ਹੋ ਪਾਈ। ਤਾਂ ਕਰਕੇ ਆਪਾਂ ਥੋੜੀ ਜਿਹੀ ਵੀਡੀਓ ਬਣਾ ਰਹੇ ਹਾਂਗੇ। ਇਸ ਤਰ੍ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਜਿੰਨੇ ਕੁ ਕੰਮ ਕਾਰ ਕੀਤੇ ਸਵੇਰ ਦੇ ਡੇਲੀ ਰੂਟੀਨ ਦੇ, ਉਹ ਦਿਖਾਉਣੇ ਆਪਾਂ। ਮੈਂ ਗੁਰਦੁਆਰਾ ਸਾਹਿਬ ਜਾਇਆ ਈ ਇਸ਼ਨਾਨ ਪਾਣੀ ਕਰਕੇ, ਤੇ ਹੁਣ ਆਪਾਂ ਖਾ ਲਈ ਜੀ ਓਟਸ। ਓਟਸ ਖਾ ਕੇ ਹੁਣ ਲਵਾਂਗੇ ਇਸ ਤੋਂ ਮਗਰੋਂ ਦਵਾਈ ਬੂਟੀ ਆਪਣੀ। ਤੇ ਆਪਣੇ ਘਰ ਦੇ ਕੰਮ ਕਾਰ ਦੇਖ ਲਓ ਤੁਸੀਂ ਕਿਸ ਤਰ੍ਹਾਂ ਕੀਤੇ ਆਪਾਂ, ਦਿਖਾ ਰਹੇ ਹਾਂ ਤੁਹਾਨੂੰ ਸਵੇਰ ਸਵੇਰ ਦੀ ਰੂਟੀਨ। ਲਓ ਜੀ, ਉਹ ਬੀਬੀ ਥਾਂ ਸੰਭ ਰਹੀ ਹੈ। ਇਸ ਤਰ੍ਹਾਂ ਕੈਮਰਾ ਫੜ ਕੇ ਮੈਨੂੰ ਅੱਜ ਦਿਖਾਉਣਾ ਪਊਗਾ ਸਾਰਾ। ਤੇ ਆ ਦੇਖੋ, ਸਾਡੀ ਕੈਪੀ ਬੈਠੀ ਹੈ ਇੱਧਰ। ਮੈਨੂੰ ਕੁਛ ਪਤਾ ਨਹੀਂ ਲੱਗਦਾ ਵੀਡੀਓ 'ਚ ਕੀ ਬਣੀ ਜਾਂਦਾ ਗਾ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਆ ਬੈਠੀ ਕੈਫੀ, ਇੱਧਰ ਬੀਬੀ ਝਾੜੂ ਲਾ ਰਹੀ ਹੈ। ਗਰਮੀ ਬਹੁਤ ਆ ਸਵੇਰੇ ਸਵੇਰੇ। ਆ ਜਿਹੜੇ ਮੇਰੇ ਪੌਟ 'ਚ ਲਾਏ ਹੋਏ ਨੇ ਪਲਾਟ, ਉਹ ਨੇ ਦੇਖੋ ਸਾਰੇ ਪਲਾਟ ਵੀ। ਦੁੱਧ ਪਾ ਕੇ ਆਵੇਂਗੀ? ਦੁੱਧ ਪਾ ਕੇ ਆਵੇਂਗੀ ਕਿ ਮੈਂ ਪਾ ਕੇ ਆਵਾਂ?
ਤੇਰੀ ਮਰਜ਼ੀ ਹੈ। ਪਾਉਣਾ ਪਾ ਹੈ ਤਾਂ ਜਾਂਦਾ ਹੋਊ।
ਤੇ ਆ ਆਪਣੀਆਂ ਤੋਰੀਆਂ ਦੀ ਵੇਲ ਆ, ਤੋਰੀਆਂ ਲੱਗੀਆਂ ਪਈਆਂ ਨੇ। ਆ ਇੱਕ ਹੋਰ ਲੱਗੀ ਪਈ ਹੈ ਤੋਰੀ, ਲੈ ਹੁਣ ਦੇ ਦਿਓ ਅੱਜ ਕੰਮ ਵਾਲੀ ਨੂੰ, ਬਣਾ ਲੂ ਸਬਜ਼ੀ। ਲਓ ਜੀ, ਤੋਰੀਆਂ ਬਹੁਤ ਲੱਗੀਆਂ ਪਈਆਂ ਨੇ।
ਅੱਛਾ ਬਾਹਰ ਵਿਸ਼ਾਲ ਮਾਂ।
ਹੁਣ ਤਾਂ ਸਾਰਾ ਆਸ ਗੁਆਂਢ ਵੀ ਰੱਜ ਲੂਗਾ ਤੋਰੀਆਂ ਨਾਲ। ਇੱਕ ਤੋਰੀ ਅੱਜ ਹੋਰ ਤੇ ਆ ਗਈ ਹੁਣ।
ਤੇ ਆ ਆਪਾਂ ਕੱਲ੍ਹ ਲਾਈ ਹੈ ਦੁਪਹਿਰ ਖਿੜੀ ਲਿਆ ਕੇ ਮੈਂ, ਤੇ ਇੱਕ ਆਹ ਬੂਟਾ ਲਾਇਆ ਸਾਡੇ ਗੁਆਂਢੀਆਂ ਦੇ ਲਾ ਲਿਆ ਕੇ। ਇਹਨਾਂ ਨੂੰ ਮੈਂ ਹੁਣ ਪਾਣੀ ਦਿੰਨੀ ਆ ਥੋੜ੍ਹਾ ਜਿਹਾ, ਫਿਰ ਆਪਾਂ ਇਹਨਾਂ ਨੂੰ ਗਮਲੇ 'ਚ ਲਾ ਦਿਆਂਗੇ। ਹਜੇ ਮੈਂ ਥੱਲੇ ਹੀ ਲਾਤਾ ਇਹਨਾਂ ਨੂੰ ਨੀਚੇ ਇਸ ਤਰ੍ਹਾਂ। ਬਾਕੀ ਦੇਖੋ ਘਾਹ ਫੇਰ ਦੁਬਾਰਾ ਉੱਗ ਗਏ। ਗਾਹਾਂ ਨੰਗੇ ਬਾਬਾ ਜੀ। ਹਾਂ, ਤੋਰੀਆਂ ਲੱਗਣ ਲੱਗ ਗਈਆਂ ਹੁਣ ਵਧੀਆ। ਚਲੋ ਘਰ ਦੀ ਸਬਜ਼ੀ ਹੋ ਗਈ। ਤੇ ਆਪਾਂ ਜੇ ਕੁਛ ਲਾਉਣੇ ਆ ਤਾਂ ਜ਼ਰੂਰ ਆਪਾਂ ਨੂੰ ਫਲ ਮਿਲਦਾ ਗਾ। ਹਾਂ, ਇੱਧਰ ਦੇਖੋ ਅੰਬ ਮੇਰਾ ਲਾਇਆ ਹੋਇਆ, ਮੈਂ ਆਪ ਲਾਇਆ ਸੀ ਇਹ ਅੰਬ। ਕਿੱਡਾ ਹੋ ਗਿਆ, ਇਹਨੂੰ ਦੱਬ ਲਿਆ ਆ ਇਹਨੇ, ਬੂਟੇ ਨੇ ਦੱਬ ਲਿਆ ਸੀ ਇਹ। ਹੁਣ ਅਸੀਂ ਕਟਿੰਗ ਕਰਤੀ ਇਹਦੀ, ਹੁਣ ਇਹ ਉੱਭਰ ਜੂ। ਤੁਹਾਨੂੰ ਇਸ ਤਰ੍ਹਾਂ ਇਹਨੂੰ ਬੰਨਤਾ ਇਹਦੇ ਨਾਲ। ਤੇ ਆਹ ਤੁਲਸੀ ਸਾਡੀ ਬਹੁਤ ਵਧੀਆ ਹੋਈ ਪਈ ਹੈ। ਆਹ ਹੈਗਾ ਪੱਥਰ ਜੱਟ ਲਾਇਆ ਹੋਇਆ, ਆਹ ਮਰੂਆ। ਤੇ ਇੱਥੇ ਕੁਛ ਚੀਜ਼ਾਂ ਆਪ ਹੀ ਹਰੀਆਂ ਹੋਈਆਂ ਹੋਈਆਂ ਨੇ। ਆਹ ਤੂਤ ਵਗੈਰਾ ਅਸੀਂ ਪੱਟਦੇ ਨਹੀਂ ਹੈਗੇ, ਜਿਹੜਾ ਵੀ ਕੁਛ ਹਰਾ ਹੁੰਦਾ ਹੋ ਜਾਣ ਦੋ। ਆਹ ਮਸੰਮੀਆਂ ਲੱਗੀਆਂ ਪਈਆਂ ਨੇ, ਦੋ ਦੋ ਜੋੜਾ ਜੋੜਾ ਲੱਗਿਆ ਹੋਇਆ ਸਾਰੇ ਥਾਵੇਂ। ਚਲੋ ਜੀ, ਅੱਗੇ ਦਿਖਾਉਣੇ ਆ ਤੁਹਾਨੂੰ। ਅੱਜ ਵੀਡੀਓ ਐਡਿਟ ਨਹੀਂ ਕਰਨੀ ਪੈਣੀ, ਅਸੀਂ ਸਿੱਧੀ ਹੀ ਪਾ ਕੇ ਦਿਖਾਵਾਂਗੇ ਤੁਹਾਨੂੰ। ਤੇ ਇਹ ਆਪਣਾ ਅਮਰੂਦ ਦਾ ਬੂਟਾ ਹੋਇਆ ਪਿਆ ਹਰਾ ਵਧੀਆ। ਇੱਧਰ ਮਿਰਚਾਂ ਦਾ ਖੜਾ ਆ ਇੱਕ ਬੂਟਾ। ਆਹ ਕਿੰਨੂਆਂ ਦੇ ਪੇੜ ਨੇ। ਆਹ ਦੁਪਹਿਰ ਖਿੜੀ ਹੈ। ਤੇ ਆ ਕਰੇਲਿਆਂ ਦੀ ਵੇਲ ਆ, ਕਰੇਲੇ ਲੱਗਣ ਲੱਗ ਗਏ ਹੁਣ, ਇਹ ਤੇ ਲੱਗਣ ਲੱਗੇ ਨੇ ਕਰੇਲੇ। ਆ ਇੱਕ ਐ ਅਸੀਂ ਮੇੜੇ ਬੰਨ ਤੇ ਇੱਕ ਦੇ।
ਤੇ ਇੱਧਰ ਦਿਖਾਉਣੀ ਆ ਮੇਰੇ ਜਿਹੜੇ ਗਮਲੇ ਲਾਏ ਹੋਏ ਨੇ। ਆ ਆਪਣੇ ਲਾਏ ਹੋਏ ਨੇ ਗਮਲੇ। ਜੇ ਦੁਪਹਿਰ ਖਿੜੀ, ਇਸ ਨੂੰ ਕਦੇ ਨਹੀਂ ਦਿਖਾਏ ਹੈਗੇ, ਅੱਜ ਦਿਖਾਉਣੇ ਆ। ਨਾ ਵੋਟਾਂ ਸੀ, ਅਸੀਂ ਕਿਸੇ ਦੇ ਘਰ ਲੱਗੇ ਹੋਏ ਸੀ ਪੌਦੇ ਛੋਟੇ ਛੋਟੇ, ਅਸੀਂ ਚੋਰੀਆਂ ਜਿਹੀ ਇੱਕ ਇੱਕ ਪੱਟ ਲਿਆਂਦਾ ਤੇ ਉਹਦਾ ਇੰਨੀ ਪਨੀਰੀ ਹੋ ਗਈ, ਦੇਖੋ ਇੰਨੀ ਜਾਣੀ ਇਹ ਵੱਡੇ ਵੱਡੇ ਐ ਫੁੱਲ ਜੇ ਬਣ ਜਾਂਦੇ ਨਿਕਲ ਕੇ। ਅਸੀਂ ਹੱਸਦੇ ਹੱਸਦੇ ਨੇ ਪੱਟ ਲਈ। ਆ ਇੱਧਰ ਵੀ ਮੇਰੇ ਦੁਪਹਿਰ ਖਿੜੀ ਲਾਈ ਹੋਈ ਆ। ਤੇ ਉਹ ਤਾਂ ਕੱਪ ਵਿਹਲਾ ਪਿਆ ਸੀ, ਉਹਦੇ 'ਚ ਵੀ ਆਪਾਂ ਲਾਤਾ। ਤੇ ਇੱਧਰ ਬੀਬੀ ਜਾਂਦੀ ਬਾਬੇ ਨੂੰ ਦੁੱਧ ਪਾਉਣ। ਡਾਲੀ ਵਾਲਾ ਬਾਬਾ ਆਇਆ ਬਾਹਰ।
ਸਤਿ ਸ੍ਰੀ ਅਕਾਲ ਬਾਬਾ ਜੀ।
ਕੈਫੀ ਤਾਂ ਪਹਿਲੀ ਭੌਂਕਣ ਲੱਗ ਗਏ ਨੇ, ਬਾਬੇ ਦੀ ਪਾਪ ਵੱਜਣ ਨਹੀਂ ਦਿੰਦੀ,
ਕਾਹ ਦਿਨ ਹੋ ਗਏ? ਆ ਗਈ ਸੀ।
ਪਹਿਲੀ ਭੌਂਕਣ ਲੱਗ ਜਾਂਦੀ।
ਅੱਛਾ।
ਹਾਂ, ਖੁੱਲਣ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਖੁੱਲ ਕੇ ਆਵਾਂ।
ਆਏ ਹੁਣ ਵੀ ਕਹਿੰਦੀ ਮੈਂ ਖੁੱਲ ਕੇ ਜਾਵਾਂ ਬਾਬੇ ਕੋਲ ਜੇ ਕੇ ਆ ਰਹੀ ਭੌਂਕ।
ਹਾਂ, ਦੂਰੀ ਹੋ ਹੋ ਜਾਂਦੀ ਹੈ।
ਨਹੀਂ ਭਾਈ, ਬਾਹਲੀ ਭੈੜੀ ਹੈ। ਆ ਭਾਗ ਦੇਖਾ ਬਾਬੇ ਨੇ।
ਲਓ ਜੀ, ਬਾਬੇ ਨੇ ਕੈਫੀ ਨੂੰ ਦੇਤਾ ਭੋਗ। ਆਪਣੇ ਕੱਪੜੇ ਧੋ ਕੇ ਸੁੱਕਣੇ ਪਾਏ ਪਏ ਨੇ। ਜਿੰਨੇ ਕੁ ਰੂਟੀਨ ਦੇ ਕੰਮ ਨੇ ਉਨੇ ਕੁ ਤੁਹਾਨੂੰ ਦਿਖਾਉਣੇ। ਐ ਨਹੀਂ ਪਤਾ ਤੁਹਾਨੂੰ ਦਿਸਦੇ ਹੋਣਗੇ ਕਿ ਨਾ। ਮਿਰਚਾਂ ਸੁੱਕਣੀਆਂ ਪਾਈਆਂ ਪਈਆਂ ਨੇ ਆਪਣੀਆਂ। ਇਹ ਸਾਡੇ ਮਾਮਾ ਜੀ ਦੇ ਕੇ ਗਏ ਨੇ ਮਿਰਚ। ਤੇ ਇੱਧਰ ਕਣਕ ਧੋ ਕੇ ਸੁੱਕਣੀ ਪਾਈ ਪਈ ਹੈ। ਬਾਕੀ ਝਾੜੂ ਪੋਚਾ ਕੰਮ ਵਾਲੀ ਆਊਗੀ, ਉਹ ਕਰ ਜੂਗੀ। ਅਸੀਂ ਆਪਣੇ ਓਟਸ ਬਣਾ ਕੇ ਖਾ ਲਏ ਤੇ ਬਾਕੀ ਕੰਮ ਉਹ ਕਰ ਜੂਗੀ। ਚੱਲੀ ਜਾਂਦਾ ਇਸ ਤਰ੍ਹਾਂ ਸਾਡਾ ਰੂਟੀਨ ਦਾ ਕੰਮ। ਤੇ ਹੁਣ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੇ। ਆਹ ਡੌਗੀ ਪੱਕੇ ਬੈਠੇ ਸਾਡੇ ਬਾਰਾਂ 'ਚ ਬੈਠੇ ਰਹਿੰਦੇ, ਰਾਖੀ ਰੱਖਦੇ ਘਰ ਦੀ। ਇੱਧਰ ਤੁਹਾਨੂੰ ਹਰਿਆਵਲ ਦਿਖਾ ਦਿੰਦੇ ਆ ਬਾਹਰ। ਦੇਖੋ ਬੇਰੀ ਨੂੰ ਕਿਵੇਂ ਢਕਿਆ, ਗਲੋ ਨੇ ਕਿਵੇਂ ਢਕਿਆ।
ਹਰਿਆਵਲ ਵਧੀਆ ਲੱਗਦੀ ਹੈ ਇਸ ਤਰ੍ਹਾਂ, ਹਰੇ ਬਾਈ ਮੱਥੇ ਲੱਗਦੀ ਹੈ ਸੁਬਾਹ ਸੁਬਾਹ। ਆਹ ਟਾਹਲੀ ਆ। ਇੱਕ ਹੋਰ ਡੋਗੀ ਫਿਰਦਾ, ਕੁਰ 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 ਕੁਰ। ਆਜੋ ਆਜੋ, ਉਹਦੇ ਨਿੱਕਾ ਜਿਹਾ ਡੋਗੀ ਦੇਖੋ ਵਿਚਾਰਾ, ਤੁਹਾਨੂੰ ਦਿਖਾਉਣੀ ਆ ਮੈਂ। ਡੋਗੀ ਡੋਗੀ, ਮੰਮਾ ਕਿੱਥੇ ਤੇਰੀ? ਵੱਢ ਨਾ ਲਵੇ ਮੈਨੂੰ। ਆਜੋ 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 ਆਜੋ। ਉਹ ਆ ਗਈ ਉਹਦੀ ਮਾਂ ਆ ਗਈ, ਦੇਖ ਲਓ ਡੋਗੀ ਦੀ ਮਾਂ ਆ ਗਈ, ਭੌਂਕਦੀ ਹੈ। ਦੇਖੋ ਕਿੰਨਾ ਸੋਹਣਾ ਕੁੱਤਾ। ਮੈਂ ਨਹੀਂ ਕੁਛ ਕਹਿੰਦੀ, ਮੈਂ ਨਹੀਂ ਕੁਛ ਕਹਿੰਦੀ, ਵੱਢਣ ਜਾਂਦੀ ਹੈ। ਆ ਗਿਆ ਆ ਗਿਆ, ਕਿੰਨਾ ਕਿਊਟ ਹੈ। ਮੈਂ ਨਹੀਂ ਕੁਛ ਕਹਿੰਦੀ, ਮੈਂ ਨਹੀਂ ਕੁਛ ਕਹਿੰਦੀ। ਤੇ ਆਪਾਂ ਅੱਜ ਵੀਡੀਓ ਬਣਾ ਕੇ ਦਿਖਾਈਏ ਤੁਹਾਨੂੰ ਖੇਤਾਂ ਦੀ। ਆਹ ਲੱਗੇ ਪਏ ਨੇ ਇੱਥੇ ਉਹ ਕੌੜ ਤੁੰਬੇ, ਆਪਾਂ ਤੋੜ ਲੈਨੇ, ਇੱਕ ਦੋ ਕਿਤੇ ਕੰਮ ਆ ਜਾਂਦੇ ਹਨਾ। ਲਓ ਆਪਾਂ ਤੋੜ ਲਏ, ਸੁਕਾ ਲਾਂਗੇ। ਕਈ ਵਾਰ ਇਹ ਚੀਜ਼ਾਂ ਕੰਮ ਆ ਜਾਂਦੀਆਂ ਨੇ। ਤੇ ਮੈਂ ਦੋ ਤੋੜ ਲਏ, ਇੱਕ ਦੋ ਆਪਾਂ ਛੱਡ ਤੇ ਵੀ ਕੋਈ ਹੋਰ ਤੋੜ ਲੂ, ਕਿਸੇ ਦੇ ਕੰਮ ਆ ਜਾਣਗੇ। ਲਓ ਜੀ, ਆਪਾਂ ਇਸ ਤਰ੍ਹਾਂ ਟੁੱਟ ਭੱਜ ਕਰਕੇ ਜੋੜ ਕੇ ਤੁਹਾਨੂੰ ਬਲੌਗ ਬਣਾ ਕੇ ਦਿਖਾਤਾ। ਤੇ ਉਹ ਗਊ ਮਾਤਾ ਫਿਰਦੀ ਹੈ, ਅੱਗੇ ਸਕੂਲ ਆ ਸਾਹਮਣੇ, ਕਿਉਂਕਿ ਵੀਡੀਓ ਐਡਿਟ ਨਹੀਂ ਸੀ ਹੁੰਦੀ। ਦੇਖੋ ਹਰੇ ਬਾਈ ਕਿੰਨਾ ਵਧੀਆ ਲੱਗਦਾ। ਆ ਗਿਆ ਦੇਖੀ ਕੂਰਾ ਆ ਗਿਆ, ਦੇਖ ਲੈ ਕਿੰਨਾ ਸੋਹਣਾ ਗੱਦੀ ਕੁੱਤਾ ਜਿਹਾ, ਬਹੁਤ ਹੀ ਸੋਹਣਾ ਲੱਗਦਾ।
ਇਹ ਕੁੱਤੇ ਇੱਥੇ ਹੀ ਰਹਿੰਦੇ ਆ। ਕੁੱਤੀ ਬੈਠੀ ਇਹਦੀ ਮਾਂ। ਲਓ ਜੀ, ਆਪਾਂ ਆ ਗਏ ਆਪਣੇ ਘਰ ਵਾਪਸ। ਨਹੀਂ, ਵੀਡੀਓ ਦੇ ਬਹਾਨੇ ਨਾਲ ਤੋੜ ਲਏ ਕੌੜ ਤੁੰਬੇ। ਇੱਥੇ ਮੈਂ ਰੱਖ ਦੂੰ ਸੁੱਕਣੇ ਇਹਨਾਂ ਨੂੰ, ਚੁੱਲ੍ਹੇ ਕੋਲ ਰੱਖ ਦੇ। ਧੁੱਪ ਬਹੁਤ ਜ਼ਿਆਦਾ, ਗਰਮੀ। ਤੋਰੀਆਂ ਆਪਾਂ ਦੇ ਦਿਆਂਗੇ ਸਾਡੇ ਕੰਮ ਵਾਲੀ ਨੂੰ। ਹੋ ਹੋ, ਥੱਕ ਗਈ ਮੈਂ ਤਾਂ ਇਹ ਗਰਮੀ ਨਾਲ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਤੇ ਇਹ ਸੀ ਅੱਜ ਦਾ ਆਪਣਾ ਬਲੌਗ ਜੀ, ਜੋ ਆਪਾਂ ਸਵੇਰੇ ਰੂਟੀਨ ਦੇ ਕੰਮ ਕਰਦੇ ਹਾਂ। ਤੇ ਝਾੜੂ ਪੋਚੇ ਵਾਲੀ ਨੇ ਇੱਕ ਦੋ ਘਰਾਂ ਦੇ ਹੋਰ ਵੀ ਜਾਣਾ ਹੁੰਦਾ ਉਹਨੇ ਕੰਮ ਕਰਨ, ਉਹ ਥੋੜ੍ਹਾ ਜਿਹਾ ਲੇਟ ਹੀ ਆਉਂਦੀ ਹੈ ਸਾਡੀ, ਤਾਂ ਕਰਕੇ ਆਪਾਂ ਅੰਦਰ ਤੁਹਾਨੂੰ ਸਫਾਈ ਦਾ ਕੋਈ ਕੰਮ ਦਿਖਾ ਨਹੀਂ ਸਕਦੇ। ਇਸ ਤਰ੍ਹਾਂ ਮੈਂ ਟੁੱਟਿਆ ਭੱਜਿਆ ਬਲੌਗ ਬਣਾਇਆ, ਕਬੂਲ ਕਰਨਾ ਸਾਰਿਆਂ ਨੇ। ਮੈਨੂੰ ਐ ਹੋ ਗਿਆ ਵੀ ਫਿਰ ਹੁਣ ਮੇਰੇ ਕੋਲ ਮੈਂ ਦਿਨੇ ਠੀਕ ਕਰਾਊਂ ਫੋਨ ਨੂੰ, ਫਿਰ ਕੋਈ ਵੀਡੀਓ ਪਾਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਵੀਡੀਓ ਨੂੰ ਸਕਿੱਪ ਨਾ ਕਰਨਾ। ਜੋ ਵੀ ਭੈਣ ਭਾਈ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਤੇ ਅੱਗੇ ਵੀ ਆਪਣੀ ਸਪੋਰਟ ਇਸ ਤਰ੍ਹਾਂ ਰੱਖਣੀ ਕਰਕੇ। ਮੁੜਕੇ ਇੰਨਾ ਜ਼ਿਆਦਾ ਆ ਰਿਹਾ, ਦਵਾਈ ਬਹੁਤ ਗਰਮ ਆ, ਜਿੰਨਾ ਪੂੰਝੀ ਜਾਂਦੇ ਉਨੀ ਮੁੜਕਾ ਹੋਰ ਆਈ ਜਾਂਦਾ, ਪੱਤਾ ਵੀ ਨਹੀਂ ਝੂਲਦਾ ਹਵਾ ਦਾ। ਖਾਣੀ ਤਾਂ ਮੈਨੂੰ ਜ਼ਿਆਦਾ ਗਰਮੀ ਆਉਂਦੀ, ਖਾਣੀ ਗਰਮੈਸ਼ ਹੀ ਇੰਨੀ ਆ ਦਵਾਈਆਂ ਦੀ। ਤੇ ਸਾਰੇ ਭੈਣ ਭਾਈਆਂ ਦਾ ਮੈਂ ਫੇਰ ਧੰਨਵਾਦ ਕਰਦੀ ਹਾਂ, YouTube family ਦਾ, ਜੋ ਵੀ ਆਪਣੀ ਸਪੋਰਟ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਹੋਰ ਮੇਰੇ ਕੋਲ ਬਾਹਲੀ ਜ਼ਿਆਦਾ ਕੋਈ ਵੀਡੀਓ ਨਹੀਂ ਸੀ ਹੈਗੀ, ਜਿੰਨੀ ਕੁ ਹੈਗੀ ਸੀ ਆਪਾਂ ਤੁਹਾਨੂੰ ਦਿਖਾਤੀ ਜੀ। ਵੀਡੀਓ ਨੂੰ ਫੁੱਲ ਵਾਚ ਕਰਨਾ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, take care.